ਬਾਰਾਂ ਹੀ ਆ।
ਹੂੰ
ਬਾਰਾਂ ਫੁੱਟ ਪੱਟ।
ਆਪਾਂ ਜੋ ਵੀ ਹੈਗਾ, ਆਪਾਂ ਇਹਦੇ ਹੈ ਇਹਨੂੰ ਇੱਕ ਐਪਲੀਕੇਸ਼ਨ ਲੈ ਕੇ ਇਹਦੇ ਹੈਂਡ ਓਵਰ ਕਰ ਦੇਣਾ। ਉਸ ਤੋਂ ਬਾਅਦ ਇਹ ਆਪ ਜੇਈ ਸਾਹਿਬ ਇੱਥੇ ਰਾਖੀ ਕਰ ਲਵੇ ਪੁਲਿਸ ਨੂੰ। ਜੇ ਮਾਲ ਗਾਇਬ ਹੁੰਦਾ ਤਾਂ ਆਪਾਂ ਇਹ ਤੋਂ ਪ੍ਰਾਪਤ ਕਰਨਾ, ਠੀਕ, ਜੋ ਕਾਨੂੰਨ ਕਹਿੰਦਾ ਕਿ ਨਹੀਂ, ਉਹਦੇ ਮੁਤਾਬਕ ਆਪਾਂ ਇਹ- ਆਪਣੇ ਪੇਪਰ ਹੈਗਾ ਤੁਹਾਡੇ ਕੋਲ, ਜੋ ਤੁਹਾਨੂੰ ਪੇਪਰ ਇੱਕ ਪ੍ਰੀਅਨ ਦੀ ਹਨਾ, ਸਾਰਾ ਤੁਹਾਨੂੰ ਤੁਹਾਡੇ ਸਮਾਨ ਹੈਂਡ ਓਵਰ ਅਸੀਂ ਕਰਨਾ।
ਰਾਹ ਤੋਂ ਛੱਡ ਕੇ ਕਿੰਨਾ ਆ ਜੇ ਜੇਈ ਸਾਹਿਬ ਮਿਹਨਤੀ ਕਰਨੀ ਤਾਂ ਆਓ ਨਾਲ ਕਰਾ ਦਿੰਦੇ ਅਸੀਂ ਤੁਹਾਡੇ।
ਹਾਂ, ਮਿਹਨਤੀ ਗੱਲ ਆਪਣੀ ਫੋਨ ਤੇ ਕਰ ਲੈਂਦੇ, ਮਿੰਟ ਤੇ ਫੋਨਾਂ ਤੇ ਕਰੇ।
ਉਹਨੂੰ ਵਿੱਚ ਹੀ ਰੱਖਣਾ ਆਪਾਂ।
ਉਹ ਤਾਂ ਇਹਨਾਂ ਦਾ ਮਾਈਨਿੰਗ ਵਾਲਿਆਂ ਦਾ ਸੀ ਨਾ।
ਉਹ ਤਾਂ ਚਲੋ ਠੀਕ ਹੈ, ਇਹਨਾਂ ਨੂੰ ਚੱਲਣਾ, ਪਰ ਮਸਲਾ ਤੇ ਇਹ ਵੀ ਉਹ ਬੰਦੇ ਤੇ ਕਾਰਵਾਈ ਕਰਾਉਣੀ ਪਹਿਲਾਂ।
ਕਾਰਵਾਈ ਕਰਾਉਣੀ ਆ, ਕਾਰਵਾਈ ਦਾ ਨਾਮ
ਸਹੀ ਹੋਰ ਵੀ ਕਿਤੇ ਕਰਨਗੇ।
ਮਾਸਟਰ ਜੀ, ਛੋਟੇ ਵੀ ਤੁਹਾਨੂੰ ਵਿਸ਼ਵਾਸ ਕਰਨ ਦੀ ਲੋੜ ਹੈ।
ਆ ਫੜਾਓ ਜੀ ਇੱਧਰ।
ਹੈਗਾ ਹੈਗਾ
ਆਪਣੇ ਕੋਲ ਹੀ ਸੀਗਾ।
ਆ ਦਿਖਾ ਲਓ ਜਿਹੜੀ ਪੇਪਰ ਐਸਐਸਪੀ ਨੂੰ ਦੇਣ ਨੂੰ ਵੀ ਲਿਖਿਆ ਆ।
ਡਿਪਟੀ ਸਾਹਿਬ ਦੇ
ਬਸ ਠੀਕ ਹੈ। ਤੁਸੀਂ ਇਹ ਹੁਣ ਮਾਈਨਿੰਗ ਅਫਸਰ ਦੇ ਨਾਂ ਤੇ ਲਿਖੋ।
ਇੱਕ ਹੋਰ
ਆਹ ਆਪਾਂ ਜੀ ਆਪਾਂ ਹੁਣ ਦੇਣੀ ਅੱਜ ਦੀ ਆਹ।
ਇਹਨੂੰ ਇਹ ਇੱਕ ਮਿੰਟ, ਅੱਛਾ ਉਹ ਲਿਖ ਦਿੰਦਾ ਸਤਵੀਰ।
ਲਿਖੋ ਕੋਈ ਵੀ।
ਮਾਸਟਰ ਨੂੰ ਦਿਓ।
ਜਿਹੜਾ ਲਿਖਿਆ ਉਹ ਤੇ ਉੱਥੇ ਕਰ ਦਿਓ।
ਨਹੀਂ, ਨਵੇਂ ਤੇ ਇੱਕ ਹੋਰ ਲਿਖਣਾ ਇਹਨਾਂ ਨੂੰ, ਮਾਈਨਿੰਗ ਵਾਲਾ ਦਾ ਲਿਖਣਾ ਨਾ ਇੱਕ ਉਹਨਾਂ ਨੇ। ਇੱਕ ਚਿੱਠੀ ਮਾਈਨਿੰਗ ਵਾਲੀ ਜਿਹੜੀ ਉਹਨਾਂ ਨੂੰ ਸਪੁਰਦਾਰੀ ਦੇਣੀ ਨਹੀਂ ਸਮਾਨ ਦੀ।
ਜਦ ਤੇ ਲਿਖੋ, ਮੈਂ ਮੈਜ਼ਰਮੈਂਟ ਕਰ ਲਵਾਂ।
ਕਰ ਲਾ ਮੈਨੂੰ
ਆਪਣੀ ਕਾਪੀ ਮੁੱਕ
ਹੈਗਾ ਸਾਰਾ ਕੁਝ ਹੈਗਾ ਸਾਰਾ ਕੁਝ।
ਸਿੱਧਾ ਸਿੱਧਾ।
ਇਹਦਾ ਫੁੱਟ ਡੇਢ ਫੁੱਟ ਉਹਦੇ ਚੱਕ ਹੋ ਗਿਆ ਥੱਲਿਓਂ।
ਡੇਢ ਸੌ ਫੁੱਟ ਆ, ਡੇਢ ਸੌ ਆਪਾਂ ਤੈਨੂੰ ਦੱਸੀ ਆ ਨਾ, ਸਾਢੇ ਬਾਰਾਂ ਫੁੱਟ ਆ।
ਇੱਥੇ ਆ। ਗਰਾਊਂਡ ਲੈਵਲ ਬਾਰਾਂ ਸਾਢੇ ਬਾਰਾਂ ਹੋ ਕੇ ਆ ਗਿਆ। ਆ ਮਾਰੋ ਇੱਧਰ।
ਥੱਲੇ ਨੂੰ ਚੱਕ ਹੋ ਗਿਆ।
ਕਹਿ ਚੱਲ ਗਿਆ ਮੀਟਰ।
ਥੱਲੇ ਜਾ ਕੇ ਫੜੀਏ ਫੀਤਾ।
ਇਹ ਵੀ ਹਜੇ ਇੱਥੋਂ ਤਾਂ ਪੰਦਰਾਂ ਹੋ ਜਾਣੀ ਆ ਪਰੇ।
ਥੱਲੇ ਫੀਤਾ, ਥੱਲੇ ਭੁੰਜੇ ਲਾਓ।
ਉਹ ਤਾਂ ਪੰਦਰਾਂ ਹੋਣਾ ਉੱਥੇ।
ਉਹ ਫੜੀ ਯਾਰ ਆਪਣਾ ਅਮਰ, ਥੱਲੇ ਲਾ ਦੇ ਫੀਤਾ, ਥੱਲੇ ਲਾ ਦੇ ਪੂਰਾ। ਉਹ ਥੱਲੇ ਸਿੱਧਾ ਲਾ ਥੱਲੇ ਅਮਰ, ਇੱਦਾਂ ਇੱਥੇ ਲਾ।
ਬਸ ਆ ਲੋ, ਆ ਲੋ, ਇੱਥੇ ਬਾਰਾਂ ਫੁੱਟ ਪੂਰਾ ਆ।
ਸਾਢੇ ਬਾਰਾਂ ਠੀਕ ਇੱਥੇ ਹੀ ਆ ਜੀ।
ਜੇਈ ਸਾਹਿਬ।
ਉਹ ਮਿੰਟ ਨਹੀਂ ਮਿੰਟ
ਉਹ ਮਿਹਨਤੀ ਆਪਣੇ ਹਿਸਾਬ ਨਾਲ ਕਰ।
ਉਹ ਫੋਨ 'ਚ ਕਰਨੇ ਜੀਪੀਐਸ ਨਾਲ।
ਮਿਸ਼ਨ ਛੇ ਸਾਢੇ
ਸਾਢੇ ਛੇ ਦੀ ਦਿੱਤੀ ਆਪਾਂ ਇਹਨਾਂ ਨੂੰ ਦੱਸ, ਸਾਢੇ ਛੇ ਤੋਂ ਵੱਧ ਨਹੀਂ
ਡਬਲ ਹੋ ਗਏ, ਦੋ ਮੀਟਰ ਦੀ ਸੀ।
ਨਾਲੇ ਡੱਕ।
ਹੂੰ।
ਦੇਸ਼ ਦੀਆਂ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਾੜੀਆਂ ਸਰਕਾਰਾਂ ਦੇਸ਼ ਦੀਆਂ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇ ਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇ ਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪਿੰਡ ਚਾਨੀਆਂ ਵਾਸੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਇਹਨਾਂ ਦੀ ਪਰਮਿਸ਼ਨ ਕਿੱਥੇ ਆ, ਉਹ ਦਿਖਾ ਲਓ। ਮੈਂ ਸਿੰਘ ਲਾਓ, ਸਾਡੇ ਸਰਪੰਚ ਸਾਹਿਬ ਲਾਓ।
ਹੈਗੀ ਤਾਂ ਪਰਮਿਸ਼ਨ ਜਿਹੜੀ ਆ।
ਨਹੀਂ ਨਹੀਂ, ਉਹ ਇਹ ਆਪੇ ਪੇਸ਼ ਕਰਨਗੇ ਇਹਨਾਂ
ਨਹੀਂ ਨਹੀਂ, ਉਦਾਂ ਮੈਂ ਮੀਡੀਆ ਨਾਲ ਪਤਾ ਹੋਣੀ ਮੜੀ ਹੈਗੀ।
ਆਹੋ, ਨਹੀਂ।
ਭਾਜੀ, ਇਹਨਾਂ ਦਾ ਹੋ ਗਿਆ ਸਪੈਸ਼ਲ ਪਾਵਰ ਆਫ ਅਟਾਰਨੀ, ਠੀਕ ਆ?
ਆਹ ਬੰਦਾ ਇੱਥੇ ਆਇਆ।
ਕੰਪਨੀ ਦੀ ਹੋ ਗਈ, ਆਹ ਬੰਦੇ ਦਾ ਆਧਾਰ ਕਾਰਡ ਹੋ ਗਿਆ ਉਹਦਾ। ਠੀਕ ਆ, ਆਹ ਹੋ ਗਿਆ ਅਸਿਸਟੈਂਟ ਜਨਰਲ ਮੈਨੇਜਰ ਜਿਹੜਾ। ਠੀਕ ਇਹ ਸਾਨੂੰ
thank you ਜੀ ਬਾਬਾ।
ਇੱਕ ਮਿੰਟ ਜੀ, ਇੱਕ ਮਿੰਟ। ਕਸ਼ਮੀਰ ਸਿੰਘ ਜੀ, ਅੱਜ ਕੀ ਕਾਰਨ ਹੋਇਆ ਜਿਹੜਾ ਤੁਹਾਨੂੰ ਜਿਹੜਾ ਚਾਨੀਆਂ ਪਿੰਡ ਦੇ ਵਿੱਚ ਇਕੱਠੇ ਹੋਣਾ ਪਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੜੇ ਦੁਖੀ ਹਿਰਦੇ ਨਾਲ ਕਹਿਣ ਲੱਗੇ ਹਾਂ, ਕਿਉਂਕਿ ਅਸੀਂ ਪਹਿਲਾਂ ਵੀ ਨੈਸ਼ਨਲ ਹਾਈਵੇ ਕੰਪਨੀ ਦੇ ਖਿਲਾਫ ਕਈ ਵਾਰੀ ਐਫ ਆਈ ਆਰ ਕਰਾ ਚੁੱਕੇ ਹਾਂ, ਪਰ ਇਹ ਏਡੇ ਢੀਠ ਬੰਦੇ ਨੇ, ਇਹ ਬਾਰ-ਬਾਰ ਸਾਨੂੰ ਪਰੇਸ਼ਾਨ ਕਰਦੇ ਨੇ। ਅੱਜ ਇਹਨਾਂ ਨੇ ਪਿੰਡ ਚਾਨੀਆਂ ਦੇ ਵਿੱਚ ਇੱਥੇ ਬਹੁਤ ਵੱਡੀ ਪੱਧਰ ਤੇ ਮਾਈਨਿੰਗ ਕੀਤੀ ਆ। ਮੈਨੂੰ ਸਰਦਾਰ ਜਰਨੈਲ ਸਿੰਘ ਜੀ ਉਹਨਾਂ ਨੇ ਸਾਥੀਆਂ ਨੇ ਫੋਨ ਕੀਤਾ, ਅਸੀਂ ਇੱਥੇ ਆਪਣੀ ਟੀਮ ਦੇ ਨਾਲ ਪਹੁੰਚੇ ਨੇ ਤੇ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਬਈ ਜੇ ਇਹ ਨਾ ਰੋਕੀ, ਤੁਸੀਂ ਇੱਕ ਪਾਸੇ ਕਹਿ ਰਹੇ ਕਿਸਾਨਾਂ ਨੂੰ ਅਸੀਂ ਵੱਧ ਅਧਿਕਾਰ ਦੇਣੇ ਆ, ਕਿਸਾਨਾਂ ਨੂੰ ਅਸੀਂ ਪਾਣੀ ਡੂੰਘਾ ਜਾ ਰਿਹਾ, ਦੂਜੇ ਪਾਸੇ ਤੁਸੀਂ ਐਡੇ ਐਡੇ ਛੱਪੜ ਪਟਾ ਕੇ ਆ ਸਾਡੇ ਲਾਗੇ ਜੋ ਕਰੀ ਜਾ ਰਹੇ ਆ, ਸਾਡੀਆਂ ਮਹਿ ਦੇ ਸਿਰ ਵਰਗੀਆਂ ਜ਼ਮੀਨਾਂ ਉਹ ਬਰਬਾਦ ਕਰਨ ਤੇ ਤੁਰੇ ਹੋਏ ਆ। ਇਹਨਾਂ ਸਰਕਾਰਾਂ ਨੇ ਉਹ ਬਰਬਾਦ ਕਰਕੇ ਰੱਖਤਾ ਸਾਡਾ ਏਰੀਆ। ਸ਼ੰਕਰ ਇੱਧਰ ਨੂੰ ਜਿੰਨਾ ਤੁਸੀਂ ਤਲਬਣ ਤੱਕ ਜਾ ਕੇ ਦੇਖ ਲਓ, ਆ ਮੂਹਰੇ ਇੱਧਰ ਕੰਗ ਸਾਬੂ ਵੱਲ ਨੂੰ ਚੱਲ ਜਾਓ, ਪੱਚੀ ਪੱਚੀ ਫੁੱਟ ਮਾਈਨਿੰਗ ਹੋ ਗਈ ਆ। ਉਸ ਤਰੀਕੇ ਦੇ ਨਾਲ ਇੱਥੇ ਚਾਨੀਆਂ ਪਿੰਡ ਵਿੱਚ ਹੀ ਕਰਨ ਲੱਗੇ ਸੀਗੇ। ਅਸੀਂ ਆਣ ਕੇ ਇਹਨਾਂ ਨੂੰ ਇੱਥੇ ਰੋਕਿਆ ਸਾਰਿਆਂ ਨੇ ਤੇ ਅੱਜ ਇਹਨਾਂ ਨਾਲ ਦੋ ਦਿਨ ਪਹਿਲਾਂ ਐਗਰੀਮੈਂਟ ਵੀ ਹੋਇਆ ਸੀਗਾ। ਅੱਜ ਪੂਰੀ ਟੀਮ ਇਕੱਠੀ ਹੋਈ ਆ ਇੱਥੇ, ਪਿੰਡ ਵਾਸੀ ਸਾਰੇ, ਪਿੰਡ ਦੇ ਪਤਵੰਤੇ ਸੱਜਣ, ਸਾਰੇ ਨੌਜਵਾਨ ਅੱਜ ਇਹਨਾਂ ਦੇ ਖਿਲਾਫ ਜੋ ਕਾਰਨ ਬਣਦੀ ਕਾਨੂੰਨੀ ਕਾਰਵਾਈ ਆ, ਜੇਈ ਸਾਹਿਬ ਆਏ ਨੇ ਮਾਈਨਿੰਗ ਵਾਲੇ, ਉਹ ਇਹਨਾਂ ਦੇ ਕਾਰਵਾਈ ਖਿਲਾਫ ਕਰਨ ਕਰਾਉਣ ਆਏ ਆ। ਇਸ ਕਰਕੇ ਮੈਂ ਸਰਕਾਰ ਤੋਂ ਮੰਗ ਕਰਦਾ ਵੀ ਜੇ ਇਹਨਾਂ ਦੇ ਖਿਲਾਫ ਕਾਰਵਾਈ ਨਾ ਕੀਤੀ, ਨਾ ਇਹਨਾਂ ਰੋਕਿਆ, ਤੇ ਅਸੀਂ ਸੰਘਰਸ਼ ਕਰਨ ਨੂੰ ਮਜਬੂਰ ਹੋਵਾਂਗੇ।
ਇਹਦੇ ਸੰਬੰਧ ਵਿੱਚ ਜਿਹੜਾ ਹੈਗਾ ਕੋਈ ਮੰਗ ਪੱਤਰ ਵੀ ਦਿੱਤਾ ਜਾਵੇਗਾ?
ਦੇਖੋ, ਇਹਨੂੰ ਅਸੀਂ ਇੱਕ ਲਿਖਤੀ ਜਿਹੜੀ ਅੱਜ ਕੰਪਲੇਂਟ ਲਿਖ ਕੇ ਦੇ ਰਹੇ ਹਾਂ ਜੇਈ ਸਾਹਿਬ ਨੂੰ, ਉਹਦੇ ਤੇ ਇਹ ਕਾਰਵਾਈ ਕਰਨਗੇ। ਜੇ ਨਾ ਕਰਨਗੇ ਕਾਰਵਾਈ ਤੇ ਫਿਰ ਅਸੀਂ ਇਹਨਾਂ ਦਾ ਘਿਰਾਓ ਕਰਾਂਗੇ ਦਫ਼ਤਰ ਦਾ ਜਾ ਕੇ, ਐਕਸੀਅਨ ਸਾਹਿਬ ਦਾ। ਇੱਕ ਇਹ ਪੋਪਲਾਈਨ ਮਸ਼ੀਨ ਫੜੀ ਇਹਨਾਂ ਦੀ ਆ, ਤੁਸੀਂ ਦਿਖਾ ਸਕਦੇ ਵਿੱਚ ਕੈਮਰੇ 'ਚ ਦਿਖਾ ਦਿਓ। ਇੱਕ ਇਹਨੂੰ ਲਿਜਾ ਕੇ ਜਾਣ ਵਾਲਾ ਟਰਾਲਾ ਫੜਿਆ ਜਿਹਦੇ ਵਿੱਚ ਲੋਡ ਕਰਕੇ ਮਸ਼ੀਨ ਲੈ ਕੇ ਜਾਂਦੇ ਆ। ਇੱਕ ਬਲੈਰੋ ਕੈਂਪਰ ਗੱਡੀ ਭਜਾ ਕੇ ਲੈ ਗਏ ਆ, ਟਿੱਪਰ ਭਜਾ ਕੇ ਲੈ ਗਏ ਆ। ਟਿੱਪਰ ਵੀ ਇੰਨੀ ਸਪੀਡ ਨਾਲ ਭਜਾ ਕੇ ਲਿਆ, ਸਾਡੇ ਨੌਜਵਾਨ ਦੀ ਇੱਕ ਦੇ ਸੱਟ ਵੀ ਲੱਗ ਚੜੀ ਸੀਗੀ। ਇਹਨਾਂ ਨੇ ਦੇਖੀ ਪਰਵਾਹ ਨਹੀਂ ਕੀਤੀ ਵੀ ਕੋਈ ਥੱਲੇ ਆ ਜਾਊਗਾ, ਇਸ ਤਰੀਕੇ ਨਾਲ ਭਜਾ ਕੇ ਲਗਾਏ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ। ਜੇ ਨਾ ਕੀਤੀ ਤਾਂ ਸਾਨੂੰ ਸੰਘਰਸ਼ ਦੇ ਰਾਹ 'ਤੇ ਤੁਰਨਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ?
ਦਰਸ਼ਨ ਸਿੰਘ ਜੀ।
ਤੁਸੀਂ ਪਿੰਡ ਦੇ ਸਰਪੰਚ ਹੋ?
ਹਾਂਜੀ, ਹੁਣ ਇਸ ਵੇਲੇ ਤਾਂ ਐਕਸੀ ਚੱਲਦਾ ਤੇ ਹਾਂਜੀ।
ਤੇ ਕੀ ਅੱਜ ਜਿਹੜਾ ਕਾਰਨ ਹੋਇਆ ਜਿਹੜਾ ਤੁਹਾਨੂੰ ਅੱਜ ਇਕੱਠੇ ਹੋਣਾ ਪਿਆ?
ਇਹ ਅੱਜ ਤੋਂ ਦੋ ਦਿਨ ਪਹਿਲਾਂ ਜੀ ਇਹ ਕੰਪਨੀ ਨੇ ਸਾਡੇ ਨਾਲ ਇੱਕ ਐਗਰੀਮੈਂਟ ਕੀਤਾ ਸੀ, ਜਿਹਦੇ ਵਿੱਚ ਇਹਨਾਂ ਨੇ ਦੋ ਮੀਟਰ ਜਿਹੜੀ ਮਿੱਟੀ ਦੀ ਪਟਾਈ ਸ- ਕਰਨੀ ਸੀ। ਦੋ ਦਿਨ ਕੰਮ ਠੀਕ ਰਿਹਾ। ਅੱਜ ਕੱਲ੍ਹ ਸ਼ਾਮੀ ਰਾਤ ਨੂੰ ਇਹਨਾਂ ਨੇ ਉਹਨੂੰ ਡਬਲ ਕਰ ਦਿੱਤਾ। ਇਹ ਤਕਰੀਬਨ ਬਾਰਾਂ ਫੁੱਟ ਦੇ ਕਰੀਬ ਇੱਕ ਪਟਾਈ ਨੂੰ ਲੈ ਗਏ, ਮਤਲਬ ਚਾਰ ਮੀਟਰ, ਪੌਣੇ ਚਾਰ ਮੀਟਰ ਦੇ ਕਰੀਬ ਇਹ ਇਹਨਾਂ ਨੇ ਪਟਾਈ ਸ਼ੁਰੂ ਕਰਨ ਦਿੱਤੀ। ਉਹ ਜਿਹੜੇ ਸਾਈਡਾਂ ਤੇ ਜਗ੍ਹਾ ਜਿੰਨੀ ਛੱਡਣੀ ਸੀ, ਉਹ ਵੀ ਨਹੀਂ ਛੱਡੀ ਗਈ, ਤੇ ਜੇ ਲਾਗਲੇ ਖੱਤੇ ਰਾਹ, ਉਹ ਸਾਰਿਆਂ ਨੂੰ ਹੀ ਨੁਕਸਾਨ। ਜਦੋਂ ਬਾਰਾਂ ਫੁੱਟ ਲਾਗੇ ਮਿੱਟੀ ਪੱਟੀ ਜਾਊਗੀ, ਉਹ ਸਾਰਿਆਂ ਦਾ ਹੀ ਨੁਕਸਾਨ ਹੁੰਦਾ। ਤੇ ਇਸ ਕਰਕੇ ਅਸੀਂ ਸਾਰਿਆਂ ਨੇ ਇਸ ਕੰਪਨੀ ਦੇ ਉੱਤੇ ਕਾਰਵਾਈ ਕਰਨ ਲਈ ਡੀਸੀ ਸਾਹਿਬ ਨੂੰ ਇੱਕ ਚਿੱਠੀ ਲਿਖੀ ਆ, ਪੱਤਰ ਲਿਖਿਆ, ਪਿੰਡ ਵਾਸੀਆਂ ਸਾਰਿਆਂ ਨੇ ਸਾਈਨ ਕੀਤੇ ਆ, ਤੇ ਇਹ ਜਥੇਦਾਰ ਸਾਹਿਬ ਆਏ ਆ, ਇਹਨਾਂ ਨਾਲ ਜੇਈ ਸਾਹਿਬ ਵੀ ਆਏ ਆ, ਤੇ ਮਾਈਨਿੰਗ ਵਾਲਿਆਂ ਨੂੰ ਵੀ ਅਸੀਂ ਇਹ ਮੰਗ ਪੱਤਰ ਦੇ ਰਹੇ ਆ। ਤੇ ਆ ਜਿਹੜੀ ਇਹਨਾਂ ਦੀ ਮਸ਼ੀਨਰੀ ਖੜੀ ਕੀ- ਖੜੀ ਕੀਤੀ ਆ, ਕਿਉਂਕਿ ਇਹ ਆਪਣੇ ਵਾਅਦੇ ਤੋਂ ਮੁੱਕਰੇ ਆ। ਜਿਹੜਾ ਇਹਨਾਂ ਦੇ ਏਜੀਐਮ ਸੀਗੇ, ਉਹ ਆਪਣੇ ਵਾਅਦੇ ਤੋਂ ਮੁੱਕਰ ਗਏ, ਤੇ ਇਹਨਾਂ ਦੇ ਉੱਤੇ ਹੁਣ ਕਾਰਵਾਈ ਹੋਣੀ ਚਾਹੀਦੀ, ਕਾਨੂੰਨੀ ਕਾਰਵਾਈ। ਇਹ ਪਿੰਡ ਵਾਲਿਆਂ ਸਾਰਿਆਂ ਦੀ ਇਹੀ ਡਿਮਾਂਡ ਹੈ।
ਜਿਹੜਾ ਐਗਰੀਮੈਂਟ ਹੋਇਆ ਸੀ, ਉਹ ਕਿਹਦੇ ਨਾਲ ਹੋਇਆ ਸੀ?
ਉਹ ਏਜੀਐਮ ਕੰਪਨੀ ਦਾ ਹੈ, ਅਹ ਨੀਰਜ ਸ਼੍ਰੀਵਾਸਤਵਾ ਜੀ, ਨੀਰਜ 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 ਕੁਮਾਰ ਸ਼੍ਰੀਵਾਸਤਵਾ ਜੀ। ਉਹ ਉਹ ਆਪ ਆ ਇੱਥੇ ਆ ਕੇ ਕਰਕੇ ਗਏ ਸੀ। ਉਹਨਾਂ ਨੇ ਇਹ ਲਿਖ ਕੇ ਦਿੱਤਾ ਸਾਨੂੰ, ਦੋ ਦੋ ਮੀਟਰ ਤੱਕ ਖੁਦਾਈ ਕਰਾਂਗੇ ਅਸੀਂ, ਇਹ ਤੋਂ ਜ਼ਿਆਦਾ ਨਹੀਂ ਪਟਾਈ ਕਰਾਂਗੇ। ਅਸੀਂ ਉਹ ਕਾਪੀ ਵੀ ਨਾਲ ਭੇਜ ਰਹੇ ਹਾਂ ਜਿੱਥੇ ਵੀ ਚਾਹੀਦੀ ਆ, ਤੇ ਪ੍ਰੈਸ ਰਿਪੋਰਟਰਾਂ ਨੂੰ ਵੀ ਉਹ ਕਾਪੀ ਦੇ ਰਹੇ ਹਾਂ ਅਸੀਂ।
ਅਸੀਂ
ਉਹ ਚੀਜ਼
ਨਹੀਂ, ਪਹਿਲਾਂ ਬੰਦ ਹੋ ਗਿਆ ਸੀ, ਹੁਣ ਫਿਰ ਚਾਲੂ ਹੋ ਗਿਆ।
ਕਿੰਨਾ ਸਮੇਂ ਹੋਇਆ ਚਾਲੂ ਹੋਏ?
ਆ ਮੇਰੇ ਖਿਆਲ ਪਹਿਲਾਂ ਇਹਨਾਂ ਦਾ ਹੀ ਦਿੱਤਾ ਜਦੋਂ ਚਾਲੂ।
ਸਰ, ਕੀ ਕਾਰਨ ਹੈ ਕੰਪਨੀ ਜਿੰਨੇ ਥਾਂ ਵੀ ਪਟਾਈ ਕਰ ਰਹੀ ਹੈ, ਹੱਦੋਂ ਵੱਧ ਕਰ ਰਹੀ? ਕੀ ਗੱਲ, ਇਹਨਾਂ ਨੂੰ ਕੋਈ ਮਾਈਨਿੰਗ ਵਿਭਾਗ ਦਾ ਕੋਈ ਡਰ ਨਹੀਂ ਹੈ ਜਾਂ ਤੁਹਾਡੀ ਕੋਈ ਇਹਨਾਂ ਨਾਲ ਕੋਈ ਸਾਂਝਦਾਰੀ ਹੈ ਕੋਈ?
ਨਹੀਂ, ਰਿਕਵਰੀ ਪਾਈ ਆ ਜਿੰਨੀ ਜਿ- ਜਿੱਥੇ ਵੀ ਉਹਨਾਂ ਨੇ ਜ਼ਿਆਦਾ ਪੱਟੀ ਆ, ਉੱਥੇ ਰਿਕਵਰੀ ਉਹਨਾਂ ਨੂੰ ਪਾਈ ਆ।
ਸਰ, ਕੰਗਣੀ ਹਾਲ ਦਾ ਦੇਖੋ ਲੈ ਕੇ ਇਧਰ ਨੂੰ ਤੁਸੀਂ ਨਕੋਦਰਾ ਨੂੰ ਜਿੰਨਾ ਮਰਜ਼ੀ ਏਰੀਆ ਚੱਲ ਜਾਓ, ਹੱਦੋਂ ਵੱਧ ਪਟਾਈ ਆ, ਦਿਨ ਰਾਤ ਪਟਾਈ ਕਰ ਰਹੇ, ਇਹਨਾਂ ਤੇ ਕੋਈ ਪਾਬੰਦੀ ਨਹੀਂ ਹੈਗੀ ਕੋਈ?
ਜਿੱਥੇ- ਹੂੰ। ਨਹੀਂ, ਕਾਰਵਾਈ ਕਰਦੇ ਆ।
ਜੇ ਕੋਈ ਟਰਾਲੀ ਵਾਲਾ ਫੜ ਹੋ ਜਾਂਦਾ, ਉਹ ਤਾਂ ਚਲਾਨ ਇੱਥੇ ਕਿਉਂ ਨਹੀਂ ਕੋਈ ਚਲਾਨ ਹੁੰਦਾ?
ਪਿਛਲੇ ਸਮੇਂ ਬਜੂਹਾ ਕਲਾਂ 'ਚ ਵੀ ਏਦੇ ਫੈੜ ਪਾਈ ਹੋਈ ਸੀ।
ਹੂੰ।
ਇੱਕ ਲੇਡੀਜ਼ ਦੀ ਡੈਥ ਵੀ ਹੋਈ ਸੀ ਉਹਦੇ 'ਚ।
ਹਾਂ, ਨਹੀਂ, ਉੱਥੇ ਪਰਚਾ ਕੀਤਾ, ਉਹ ਜਿਹੜੀ ਲੇਡੀਜ਼ ਵਾਲਾ ਕੇਸ ਸੀਗਾ ਨਾ, ਉੱਥੇ ਪਰਚਾ ਹੋਇਆ।
ਕੀ ਅੱਜ ਤੱਕ
ਸਰ, ਸਾਡੀ ਇੱਕ ਤੁਹਾਡੇ ਕੋਲ ਬੇਨਤੀ ਸੀਗੀ, ਉਹਦੇ ਤੁਸੀਂ ਕਹਿੰਦੇ ਸੀਗੇ ਵੀ ਮੈਂ ਮੌਕਾ ਦੇਖਣ ਗਿਆ ਸੀ, ਪਰ ਪੁਲਿਸ ਵਿਭਾਗ ਨੇ ਤੁਹਾਡਾ ਸਾਥ ਨਹੀਂ ਦਿੱਤਾ।
ਹਾਂਜੀ।
ਉਸ ਬਾਰੇ ਕੋਈ ਜਾਣਕਾਰੀ ਦਓਗੇ ਸਾਨੂੰ ਜੀ?
ਹਾਂ, ਉੱਥੇ ਮੈਂ ਖੜ ਕੇ ਇੱਕ ਜੇਸੀਬੀ ਸੀਗੀ, ਤਿੰਨ ਟਰੈਕਟਰ ਟਰਾਲੀਆਂ ਸੀ, ਉਹਨਾਂ ਨੂੰ ਫੜ ਕੇ ਮੈਂ ਅਹ, ਚੌਂਕੀ ਇੰਚਾਰਜ ਨੂੰ ਫੋਨ ਕੀਤਾ ਸੀਗਾ ਸ਼ੰਕਰ ਨੂੰ, ਤੇ ਉਹ ਜਾਣੀ ਕਿ ਉਹ ਮੇਰੇ ਖਿਆਲ ਉੱਥੇ ਮੌਕੇ ਤੇ ਜਾਣੀ ਕਿ ਕਹਿੰਦੇ ਹੈ ਨਹੀਂ ਵੀ ਕੋਈ ਮੁਲਾਜ਼ਮ ਹੈ ਉੱਥੇ। ਤੇ ਫਿਰ ਮੈਂ ਡੀ ਐਸਐਚਓ ਨੂੰ ਐਸਐਚਓ ਨੂੰ ਫੋਨ ਕੀਤਾ।
ਅੱਜ ਵੀ ਹੁਣ ਇੱਥੇ ਮਾਈਨਿੰਗ ਪੁਲਿਸ ਦਾ ਕੋਈ ਅਧਿਕਾਰੀ
ਨਹੀਂ, ਮੈਂ ਲਿਖਤੀ ਰੂਪ ਚ ਦੱਸਤਾ ਸੀਗਾ ਆਪਣੇ
ਕਿੰਨੇ ਕੁ ਦਿਨ ਹੋ ਗਏ ਜੀ ਇਸ ਚੀਜ਼ ਨੂੰ ਤੁਹਾਨੂੰ ਸ਼ਿਕਾਇਤ ਕੀਤੀ ਨੂੰ ਉਹਨਾਂ ਦੀ?
ਹਫਤਾ ਹੋ ਗਿਆ।
ਤੇ ਪਰ ਸਰ, ਉਸ ਤੋਂ ਦੁਬਾਰਾ ਕੋਈ ਐਕਸ਼ਨ ਆਇਆ ਤੁਹਾਨੂੰ? ਕੋਈ ਬੈਕਫੀਡ ਆਇਆ ਨਾ?
ਨਹੀਂ ਨਹੀਂ, ਮੈਨੂੰ ਕੋਈ ਬੈਕ
ਸਰ, ਕਿਤੇ ਨਾ ਕਿਤੇ ਲੱਗਦਾ ਵੀ ਕਿਹੜੀ ਪੁਲਿਸ ਦੀ ਨਾਕਾਮੀ ਹੈ ਇਸ ਚੀਜ਼ ਦੀ ਤੁਹਾਡਾ ਸਾਥ ਸਰ ਇੱਥੇ।
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ ਹੈਗਾ ਇਸ ਚੀਜ਼ ਬਾਰੇ।